ਬਠਿੰਡਾ ਦੇ ਕਸਬਾ ਮੌੜ ਮੰਡੀ ਦੇ ਵਿੱਚ ਸੀਵਰੇਜ ਬੋਰਡ ਦੇ ਠੇਕਾ ਕਰਮਚਾਰੀਆਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਨਗਰ ਕੌਂਸਲ ਦੇ ਖਿਲਾਫ ਚੌਦਾਂ ਤਰੀਕ ਤੋਂ ਧਰਨਾ ਦਿੱਤਾ ਜਾ ਰਿਹਾ ਸੀ, ਜਿਸ ਤੋਂ ਬਾਅਦ ਮੰਗਾਂ ਨਾ ਮੰਨਿਆ ਜਾਣ ਦੇ ਰੋਸ ਵਜੋਂ ਸੀਵਰੇਜ ਬੋਰਡ ਦੇ ਠੇਕਾ ਮੁਲਾਜ਼ਮਾਂ ਦੇ ਵੱਲੋਂ ਵਾਟਰ ਸਪਲਾਈ ਟੈਂਕੀ ਦੇ ਉੱਪਰ ਚੜ੍ਹ ਕੇ ਆਪਣਾ ਰੋਸ ਜ਼ਾਹਿਰ ਕੀਤਾ ਗਿਆ।
ਘਟੀਆ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੂੰਗੇ ਵਾਲੇ ਅਫਸਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਹਾਏ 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 ਹਾਏ! ਸਬਜੀ ਦਾ ਅਫਸਰ ਸੀਓ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਸਬਜੀ ਦਾ ਐਸਸੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਤਨਖਾਹਾਂ ਨਹੀਂ ਦਿੰਦੇ, ਹਾਏ।
ਐਸਡੀਓ ਦਾ ਐਸਡੀ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਐਸਡੀਓ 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 ਬਠਿੰਡਾ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਔਰ ਟਾਈਮ ਬਾਈ ਟਾਈਮ ਔਰ ਤਰੀਕ ਤੇ ਤਰੀਕ ਇਹ ਅਫਸਰ ਨੇ ਜਿਹੜੇ ਦੇ ਰਹੇ ਨੇ। ਮੈਨੂੰ ਸਮਝ ਨਹੀਂ ਆਉਂਦੀ ਕਿ ਇਹਨਾਂ ਦੀਆਂ ਤਨਖਾਹਾਂ ਦੇ ਵਿੱਚ।
ਸਾਥੀਓ, ਤੇਰਾਂ ਤਰੀਕ ਨੂੰ ਸਾਡੀ ਐਸਸੀ ਸਾਹਿਬ ਨਾਲ ਮੀਟਿੰਗ ਹੋਈ ਸੀ, ਜਿਸ ਵਿੱਚ ਅਸੀਂ ਮੰਗਾਂ ਰੱਖੀਆਂ ਸੀਗੀਆਂ ਤੇ ਐਸਸੀ ਸਾਹਿਬ ਨੇ ਸਾਨੂੰ ਕੋਰਾ ਜਵਾਬ ਦੇ ਦਿੱਤਾ ਸੀ ਵੀ ਅਸੀਂ ਤੁਹਾਡੀਆਂ ਮੰਗਾਂ ਦਾ ਕੋਈ ਵੀ ਹੱਲ ਨਹੀਂ ਕਰ ਸਕਦੇ। ਇਸ ਕਰਕੇ ਅੱਜ ਸਾਨੂੰ ਮੌੜ ਮੰਡੀ ਦੀ ਟੈਂਕੀ ਦੇ ਉੱਪਰ ਚੜ੍ਹਨਾ ਪੈ ਰਿਹਾ ਹੈ। ਸਾਡੀਆਂ ਮੁੱਖ ਮੰਗਾਂ ਸੀਗੀਆਂ ਕੋਟਫੱਤਾ ਮੰਡੀ ਦੀਆਂ ਛੇ ਤਨਖਾਹਾਂ ਬਕਾਇਆ, ਈਪੀਐਫ, ਸੰਗਤ ਮੰਡੀ ਦਾ ਈਪੀਐਫ ਤੇ ਬਕਾਇਆ ਤਨਖਾਹਾਂ, ਮੌੜ ਮੰਡੀ ਦਾ ਤਨਖਾਹਾਂ ਤੇ ਬਕਾਇਆ ਤੇ ਈਪੀਐਫ, ਈਐਸਆਈ ਕਾਰਡ, ਤੇ ਸਾਨੂੰ ਕੋਈ ਵੀ ਸੁਵਿਧਾ ਨਹੀਂ ਦਿੱਤੀ ਜਾਂਦੀ। ਤੇ ਜੇ ਅਸੀਂ ਤੇਰਾਂ ਤਰੀਕ ਦੀ ਮੀਟਿੰਗ ਤੋਂ ਬਾਅਦ ਅਸੀਂ ਬੈਠੇ ਸੀਗੇ ਚੌਦਾਂ ਤਰੀਕ ਤੋਂ ਲਗਾਤਾਰ ਧਰਨੇ ਤੇ, ਤਿੰਨੇ ਮੰਡੀਆਂ ਬੈਠੀਆਂ ਸੀ ਸੀਵਰ ਦੀਆਂ ਮੋਟਰਾਂ ਬੰਦ ਕਰਕੇ। ਸਾਡੇ ਅਫਸਰਾਂ ਦੇ ਕੰਨ ਤੇ ਭੋਰਾ ਜੂੰ ਨਹੀਂ ਸਰਕੀ। ਇਹ ਐਤਕੀਂ ਸਾਨੂੰ ਅੱਕੇ ਹੋਇਆਂ ਨੂੰ ਟੈਂਕੀ ਤੇ ਚੜਨ ਦਾ ਕਦਮ ਚੁੱਕਣਾ ਪਿਆ ਤਾਂ ਜੋ ਸਾਡੀਆਂ ਮੰਗਾਂ ਦਾ ਹੱਲ ਹੋ ਸਕੇ। ਆਹੀ ਸਾਡੀਆਂ ਮੰਗਾਂ ਸੀਗੀਆਂ ਤਿੰਨੇ ਮੰਡੀਆਂ ਦੀਆਂ। ਤਿੰਨੇ ਮੰਡੀਆਂ ਅੱਜ ਕੱਲ੍ਹ ਮੌੜ ਮੰਡੀ ਤੇ ਚੜਿਆ, ਇਹ ਨਹੀਂ ਪਤਾ ਬਾਕੀ ਥਾਂ ਥਾਂ ਤੋਂ ਕਿਤੋਂ ਕਿਤੋਂ ਚੜ ਸਕਦੇ ਨੇ ਬੰਦੇ, ਚੜਨਗੇ ਜ਼ਰੂਰ। ਸਾਡੀਆਂ ਮੰਗਾਂ ਦਾ ਹੱਲ ਕਰੋ।
ਸਾਡੇ ਨਾਲ ਧੱਕਾ ਹੋ ਰਿਹਾ ਹੈ। ਸੀਵਰਮੈਨ ਸਫਾਈ ਸੇਵਕ ਹੈ, ਸੀਵਰ ਕੱਢਣ ਕਿ ਮਸ਼ੀਨਰੀਆਂ ਚਲਾਉਣ, ਜੇ ਮਸ਼ੀਨਰੀ ਨੂੰ ਜਵਾਬ ਦਿੰਦੇ ਹੈ ਤਾਂ ਕਹਿੰਦੇ ਜੀ ਘਰੇ ਤੁਰ ਜਾਓ। ਧੱਕੇ ਨਾਲ ਮਸ਼ੀਨਰੀਆਂ ਚਲਵਾਈ ਜਾਂਦੀਆਂ, ਕੱਲ ਨੂੰ ਕੋਈ ਏਟ ਫੇਟ ਨਫਾ ਨੁਕਸਾਨ ਹੋ ਜਾਂਦਾ ਹੈ, ਅਫਸਰ ਸਹੀ ਉਹਨਾਂ ਦੇ ਪਰਚੇ ਪਵਾ ਦਿੰਦੀ ਹੈ। ਇਹ ਕਿੱਥੋਂ ਦਾ ਅਸੂਲ ਹੈ ਜੀ?
ਕੀ ਨਾਂ ਜੀ ਆਪਣਾ?
ਜਗਵੀਰ ਸਿੰਘ ਜੀ। ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅ, ਜਿਹੜਾ ਇੱਥੇ ਅੱਜ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਕੱਚੇ ਮੁਲਾਜ਼ਮਾਂ ਦਾ ਜਿਹੜਾ ਧਰਨਾ ਲੱਗਿਆ ਜੀ, ਉਹ ਤਨਖਾਹਾਂ ਦੇ ਸੰਬੰਧ ਵਿੱਚ ਜਿਹੜੀਆਂ ਕੋਟ ਫੱਤੇ ਦੀਆਂ ਸੱਤ ਤਨਖਾਹਾਂ ਪੈਂਡਿੰਗ ਪਈਆਂ ਨੇ ਜਾਂ ਤੇਲ ਸਾਬਣ ਹੈ ਜੀ, ਉਹ ਬਹੁਤ ਵਾਰ ਸਾਡੀ ਐਸਸੀ ਸਾਹਿਬ, ਐਕਸ਼ਨ ਸਾਹਿਬ ਬਠਿੰਡਾ ਬਲਜੀਤ ਸਿੰਘ ਜੀ ਦੇ ਨਾਲ ਵੀ ਹੋ ਗਈ ਹੈ ਮੀਟਿੰਗ, ਔਰ ਲਾਰੇ ਤੇ ਲਾਰੇ, ਤਰੀਕ ਤੇ ਤਰੀਕ ਇਹ ਅਫਸਰ ਪਾ ਰਹੇ ਨੇ। ਔਰ ਜਦੋਂ ਵੀ ਅਸੀਂ ਇਹਨਾਂ ਤੋਂ ਤਨਖਾਹਾਂ ਜਾਂ ਤੇਲ ਸਾਬਣ ਜਾਂ ਈਪੀਐਫ ਦੇ ਮਸਲੇ ਹੱਲ ਕਰਵਾਉਣ ਜਾਂਦੇ ਹਾਂ ਤਾਂ ਇਹ ਇਹੋ ਜਵਾਬ ਦਿੰਦੇ ਆ ਕਿ ਸਾਡੇ ਕੋਲ ਪੈਸਾ ਨਹੀਂ ਹੈਗਾ, ਤੁਸੀਂ ਜੋ ਵੀ ਕਰਨਾ ਹੈ ਉਹ ਉਹ ਕਰੋ। ਔਰ ਇਸੇ ਕਰਕੇ ਅੱਜ ਅਸੀਂ ਪਹਿਲਾਂ ਐਕਸ਼ਨ ਸਾਹਿਬ ਦੇ ਵੀ ਧਰਨਾ ਲਾ ਕੇ ਆਏ ਹਾਂ ਦਸ ਪੰਦਰਾਂ ਦਿਨ, ਔਰ ਐਸਸੀ ਸਾਹਿਬ ਦੇ ਵੀ ਅਸੀਂ ਧਰਨਾ ਲਾ ਕੇ ਆਏ ਹਾਂ, ਮੀਟਿੰਗਾਂ ਵੀ ਕਰਕੇ ਆਏ ਹਾਂ ਉੱਥੇ ਅਸੀਂ। ਔਰ ਜਦੋਂ ਲਾਸਟ ਤੇ ਸਾਨੂੰ ਕੋਈ ਵੀ ਹੱਲ ਨਹੀਂ ਨਿਕਲਦਾ ਦਿਸਿਆ, ਔਰ ਸਰਕਾਰ ਉਧਰ ਵੱਡੇ ਵੱਡੇ ਦਾਅਵੇ ਵਾਅਦੇ ਕਰੀ ਜਾਂਦੀ ਹੈ ਕਿ ਬਦਲਾਅ ਲਿਆਵਾਂਗੇ ਅਸੀਂ, ਐ ਕਰ ਦਾਂਗੇ, ਬਾਹ ਕਰ ਦਾਂਗੇ, ਇਸੇ ਕਰਕੇ ਅੱਜ ਅਸੀਂ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਕੱਚੇ ਮੁਲਾਜ਼ਮਾਂ ਟੈਂਕੀਆਂ ਦੇ ਉੱਤੇ ਚੜੇ ਹੋਏ ਆ ਆਪਦੇ ਹੱਕ ਲੈਣ ਲਈ। ਔਰ ਜਿਹੜੀਆਂ ਦੂਸਰੀਆਂ ਜਥੇਬੰਦੀਆਂ ਨੇ, ਪੱਕੀਆਂ ਜਥੇਬੰਦੀਆਂ ਨੇ ਪੀ ਡਬਲਯੂ ਡੀ, ਉਹ ਵੀ ਕਿਤੇ ਨਾ ਕਿਤੇ ਸਾਡੇ ਸੰਘਰਸ਼ ਨੂੰ ਜਿਹੜਾ ਢਾਹ ਲਾ ਰਹੀਆਂ ਨੇ। ਅਸੀਂ ਸਾਡੀ ਕੱਚੀ ਜਥੇਬੰਦੀ, ਕੱਚੇ ਮੁਲਾਜ਼ਮਾਂ ਦੀ ਜਥੇਬੰਦੀ ਅਫਸਰਾਂ ਦੇ ਨਾਲ ਮੀਟਿੰਗ ਕਰਕੇ ਆਉਂਦੀ ਹੈ, ਔਰ ਉਹ ਮੀਟਿੰਗ ਦੇ ਵਿੱਚ ਕਹਿੰਦੇ ਕਿ ਹਾਂ ਤੁਹਾਡੀਆਂ ਤਨਖਾਹਾਂ ਪਾ ਦਿੱਤੀਆਂ ਜਾਣਗੀਆਂ, ਔਰ ਉਸ ਤੋਂ ਬਾਅਦ ਜਿਹੜਾ ਪੱਕੀ ਜਥੇਬੰਦੀਆਂ ਪੀ ਡਬਲਯੂ ਡੀ ਉਹ ਮੀਟਿੰਗਾਂ ਕਰਦੀਆਂ ਨੇ ਅਫਸਰਾਂ ਦੇ ਨਾਲ, ਉਹ ਮੀਟਿੰਗਾਂ ਦੇ ਵਿੱਚ ਉਹਨਾਂ ਨੂੰ ਰੋਕ ਦਿੱਤਾ ਜਾਂਦਾ ਹੈ। ਔਰ ਉਹਨਾਂ ਨੂੰ ਵੀ ਮੇਰੀ ਬੇਨਤੀ ਹੈ ਕਿ ਕਿਤੇ ਨਾ ਕਿਤੇ ਤੁਸੀਂ ਵੀ ਕਦੇ ਰੈਗੂਲਰ ਹੋਏ ਸੀ, ਜਦੋਂ ਉਹ ਤੁਸੀਂ ਵੀ ਸੰਘਰਸ਼ ਕਰਕੇ ਰੈਗੂਲਰ ਹੋਏ ਸੀ, ਸੋ ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਬਠਿੰਡਾ ਦੇ ਵਿੱਚ ਜਿਹੜੀਆਂ ਵੀ ਪੱਕੀਆਂ ਜਥੇਬੰਦੀਆਂ ਕੰਮ ਕਰਦੀਆਂ ਨੇ ਕਿ ਸਾਡੇ ਸੰਘਰਸ਼ ਨੂੰ ਜਿਹੜੀ ਢਾਹ ਨਾ ਲਾਈ ਜਾਵੇ, ਇਸ ਦਾ ਜਿਹੜਾ ਹਸ਼ਰ ਹੈ ਉਹ ਮਾੜਾ ਹੋਏਗਾ। ਔਰ ਅਫਸਰਾਂ ਨੂੰ ਵੀ ਮੇਰੀ ਇਹ ਚੇਤਾਵਨੀ ਹੈ, ਜਿਹੜੀ ਵਾਟਰ ਸਪਲਾਈ ਸੀਵਰੇਜ ਬੋਰਡ ਦੀ ਇੱਕ ਹੋਰ ਜਥੇਬੰਦੀ ਹੈ, ਸ਼ੇਰ ਸਿੰਘ ਖੰਨਾ ਜੀ ਚਲਾ ਰਹੇ ਨੇ, ਔਰ ਉਹਨਾਂ ਨੂੰ ਵੀ ਬੇਨਤੀ ਹੈ ਕਿ ਕਿਰਪਾ ਕਰਕੇ ਪੰਜਾਬ ਦੇ ਵਿੱਚ ਜਿਹੜਾ ਕੱਚੇ ਮੁਲਾਜ਼ਮਾਂ ਦਾ ਸੰਘਰਸ਼ ਲੜਿਆ ਜਾ ਰਿਹਾ ਹੈ ਉਹਨਾਂ ਨੂੰ ਤਾਰੋਪੀਟ ਨਾ ਕੀਤਾ ਜਾਵੇ। ਔਰ ਮੇਰੀ ਉਹਨਾਂ ਨੂੰ ਵੀ ਸਖਤ ਤੋਂ ਸਖਤ ਚੇਤਾਵਨੀ ਹੈ ਜੀ, ਜੇ ਇਹ ਇਹ ਸਾਡਾ ਸੰਘਰਸ਼ ਅੱਜ ਹੱਲ ਨਾ ਹੋਇਆ ਕੋਟ ਫੱਤੇ ਦਾ ਜਾਂ
ਤੁਹਾਡੀਆਂ ਮੇਨ ਮੰਗਾਂ ਕੀ ਨੇ ਜੀ?
ਮੇਨ ਮੰਗਾਂ ਜੀ, ਕੋਟ ਫੱਤੇ ਦੀਆਂ ਸੱਤ ਤਨਖਾਹਾਂ ਖੜੀਆਂ ਨੇ ਜੀ, ਤੀਜੀ ਚੌਥੀ ਵਾਰ ਇਹਨਾਂ ਅਫਸਰਾਂ ਨਾਲ ਮੀਟਿੰਗ ਕਰਕੇ ਆ ਗਏ, ਲਾਰੇ ਤੇ ਲਾਰੇ, ਲਾਰੇ ਤੇ ਲਾਰੇ, ਪਰ ਇਹਨਾਂ ਦੀ ਜਿਹੜੀ ਜੇਈ ਦੀ, ਐਸਡੀਓ ਦੀ, ਐਕਸ਼ਨ ਦੀ, ਐਸਸੀ ਸਾਹਿਬ ਦੀ ਕਦੇ ਤਨਖਾਹ ਰੁਕੀ ਹੈ ਜੀ? ਔਰ ਤੁਸੀਂ ਵੀ ਪੱਤਰਕਾਰ ਸਾਹਿਬ ਸਵਾਲ ਕਰ ਸਕਦੇ ਹੋ ਉਹਨਾਂ ਨੂੰ ਜਾ ਕੇ। ਮੇਰੀ ਤੁਹਾਨੂੰ ਵੀ ਬੇਨਤੀ ਹੈ ਜੀ ਕਿ ਇਹਨਾਂ ਦੀ ਵੀ ਬਾਈਟ ਹੈ ਜਿਹੜੀ ਉਹ ਤੁਸੀਂ ਆਪਣੇ ਚੈਨਲ ਤੇ ਚਲਾਓਗੇ, ਕਿਉਂਕਿ ਇਹਨਾਂ ਦੀ ਤਨਖਾਹਾਂ, ਇਹਨਾਂ ਦੇ ਈਪੀਐਫ ਦੇ ਮਸਲੇ ਕਦੇ ਕੋਈ ਰੁਕੇ ਦੇਖੇ ਨਹੀਂ ਤੁਸੀਂ। ਸੋ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹਨਾਂ ਦਾ ਮਸਲਾ ਜਿਹੜਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ, ਨਹੀਂ ਟੈਂਕੀਆਂ ਤੋਂ ਜਿਹੜਾ ਅਗਲਾ ਸੰਘਰਸ਼ ਹੈ ਉਹ ਫਿਰ ਸਰਕਾਰ ਦੀ ਤੇ ਪੁਲਿਸ ਪ੍ਰਸ਼ਾਸਨ ਦੀ, ਸੀਆਈਡੀ ਦੀ ਜ਼ਿੰਮੇਵਾਰੀ ਹੋਵੇਗੀ। ਉਹ ਟੈਂਕੀ ਤੋਂ ਜਿਹੜਾ ਅਗਲਾ ਸੰਘਰਸ਼ ਹੈ ਉਹ ਅਸੀਂ ਕਰਾਂਗੇ ਕਰਾਂਗੇ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਦੇ ਕੱਚੇ ਮੁਲਾਜ਼ਮਾਂ ਦਾ ਜਿਹੜਾ ਧਰਨਾ ਮੌੜ ਦੇ ਵਿੱਚ ਲੱਗਿਆ ਹੈ, ਇਹ ਸੰਗਤ ਮੰਡੀ, ਕੋਟਫੱਤਾ ਤੇ ਮੌੜ ਮੰਡੀ ਤੇ ਸੰਗਤ ਮੰਡੀ ਦੀਆਂ ਸੱਤ ਤਨਖਾਹਾਂ ਜਿਹੜੀਆਂ ਇਹ ਦੱਬੀ ਖੜੇ ਹੈ, ਉਹਨਾਂ ਦਾ ਅਠਾਰਾਂ ਮਹੀਨਿਆਂ ਦਾ ਈਪੀਐਫ ਹੋਰ ਬੜੀਆਂ ਸਹੂਲਤਾਂ ਜਿਹੜੀਆਂ ਸਾਬਣ ਤੇਲ ਵਗੈਰਾ ਉਹ ਸਾਰਾ ਜਿਹੜਾ ਕਿ ਇਹਨਾਂ ਨੂੰ ਨਹੀਂ ਦਿੱਤਾ ਜਾ ਰਿਹਾ। ਤੇ ਜਿਹੜੇ ਇੱਥੋਂ ਦੇ ਐਕਸੀਅਨ ਸਾਹਿਬ ਆ ਬਠਿੰਡੇ ਦੇ ਬਲਜੀਤ ਜੀ ਤੇ ਐਸਸੀ ਸਾਹਿਬ ਸਰਬਜੀਤ ਜੀ, ਜਿਨ੍ਹਾਂ ਵੱਲੋਂ ਕਿ ਇਸ ਕੰਮ ਬੰਦ ਨੂੰ ਕਰਨ ਦੇ ਵਿੱਚ ਬਹੁਤ ਜ਼ਿਆਦਾ ਅਣਗਹਿਲੀ ਕੀਤੀ ਜਾ ਰਹੀ ਹੈ। ਇਹਨਾਂ ਦੀਆਂ ਤਨਖਾਹਾਂ ਜਾਂ ਇਹਨਾਂ ਦੀਆਂ ਬਣਦੀਆਂ ਸਹੂਲਤਾਂ ਜਾਰੀ ਨਹੀਂ ਕੀਤੀਆਂ ਜਾ ਰਹੀਆਂ, ਉਲਟੀਆਂ ਧਮਕੀਆਂ ਦਿੱਤੀਆਂ ਜਾ ਰਹੀਆਂ ਕਿ ਤੁਹਾਡੇ ਤੇ ਪਰਚੇ ਪਵਾਏ ਜਾਣਗੇ, ਨਹੀਂ ਕੰਮ ਤੇ ਲੱਗੋ ਜਾਂ ਤੁਹਾਡੀਆਂ ਤਨਖਾਹਾਂ ਕੱਟੀਆਂ ਜਾਣਗੀਆਂ। ਮੈਂ ਬੇਨਤੀ ਕਰਦਾ ਇਸ ਸਰਕਾਰ ਨੂੰ ਕਿ ਇਦਾਂ ਇਦਾਂ ਦੇ ਕਰਪਟ ਜਿਹੜੇ ਅਫਸਰ ਤੁਸੀਂ ਲਾਏ ਹੋਏ ਆ, ਇਹਨਾਂ ਤੇ ਸਖਤ ਕਾਰਵਾਈ ਕੀਤੀ ਜਾਵੇ ਤੇ ਇਹਨਾਂ ਕੱਚੇ ਮੁਲਾਜ਼ਮਾਂ ਦਾ ਬਣਦਾ ਹੱਕ ਆ ਜਿਹੜਾ ਉਹ ਜਲਦੀ ਤੋਂ ਜਲਦੀ ਦਵਾਇਆ ਜਾਵੇ। ਨਹੀਂ ਤਾਂ ਅੱਜ ਸਾਡੇ ਮੁਲਾਜ਼ਮਾਂ ਜਿਹੜੇ ਟੈਂਕੀਆਂ ਤੇ ਚੜੇ ਆ, ਪਰ ਇਸ ਤੋਂ ਤਿੱਖਾ ਸੰਘਰਸ਼ ਆ ਜਿਹੜਾ ਉਹ ਅਸੀਂ ਕਦੋਂ ਵੀ ਕਰ ਸਕਦੇ ਹਾਂ, ਕਿਸੇ ਟਾਈਮ ਵੀ ਕਰ ਸਕਦੇ ਹਾਂ। ਇਹ ਸਰਕਾਰ ਨੂੰ ਤੇ ਇੱਥੋਂ ਦੇ ਪ੍ਰਸ਼ਾਸਨ ਨੂੰ ਸਾਡੀ ਚੇਤਾਵਨੀ ਹੈ ਕਿ ਜਿਹੜਾ ਸਾਡਾ ਹੱਕ ਹੈ ਉਹ ਸਾਡਾ ਬਣਦਾ ਹੱਕ ਸਾਨੂੰ ਜਲਦੀ ਤੋਂ ਜਲਦੀ ਦਵਾਇਆ ਜਾਵੇ ਤਾਂ ਕਿ ਸਾਡੇ ਮੁਲਾਜ਼ਮਾਂ ਜਿਹੜੇ ਆਪਦੇ ਕੰਮਾਂ ਤੇ ਜਾ ਸਕਣ।
ਕਿਹੜਾ ਮਹਿਕਮਾ ਜੀ ਆਪਣਾ?
ਪੰਜਾਬ ਵਾਟਰ ਸਪਲਾਈ ਸੀਵਰੇਜ ਬੋਰਡ ਸਾਡਾ ਇਹ ਮਹਿਕਮਾ ਹੈ ਜੀ, ਤੇ ਸੀਵਰੇਜ ਦਾ ਤੇ ਵਾਟਰ ਸਪਲਾਈ ਦਾ ਜਿਹੜਾ ਕੰਮ ਹੈ ਉਹ ਸਾਡੇ ਮੁਲਾਜ਼ਮ ਹੈ ਜਿਹੜਾ ਕਿੰਨਾ ਗੰਦਾ ਕੰਮ ਕਰਦੇ ਆ। ਇੰਨਾ ਗੰਦਾ ਕੰਮ ਕਰਨ ਦੇ ਬਾਵਜੂਦ ਵੀ ਸਾਡੇ ਹੱਕ ਆ ਜਿਹੜੇ ਉਹ ਇਹ ਕਰਪਟ ਅਫਸਰ ਹੈ ਉਹ ਦੱਬ ਕੇ ਬੈਠੇ ਆ ਜੀ, ਉਹ ਨਹੀਂ ਦੇ ਰਹੇ।
ਕੀ ਕੀ ਨਾਮ ਹੈ ਜੀ ਉਹਨਾਂ ਅਫਸਰਾਂ ਦੇ?
ਐਕਸੀਅਨ ਸਾਹਿਬ ਬਲਜੀਤ ਸਿੰਘ ਜੀ ਤੇ ਐਸਸੀ ਸਾਹਿਬ ਆ ਜਿਹੜੇ ਸਰਬਜੀਤ ਜੀ, ਜਿਨ੍ਹਾਂ ਨੇ ਤੇਰਾਂ ਤਰੀਕ ਨੂੰ ਮੀਟਿੰਗ ਕੀਤੀ। ਮੀਟਿੰਗ ਦੇ ਵਿੱਚ ਸਾਡੇ ਨਾਲ ਬਦਸਲੂਕੀ ਕੀਤੀ। ਬਦਸਲੂਕੀ ਕਰਨ ਦੇ ਬਾਵਜੂਦ ਸਾਡੇ ਨੂੰ ਤਿੰਨ ਘੰਟੇ ਥਾਣੇ ਦੇ ਵਿੱਚ, ਸਿਵਲ ਲਾਈਨ ਦੇ ਵਿੱਚ, ਦਾਦੀ ਪੋਤੀ ਪਾਰਕ ਦੇ ਵਿੱਚ ਹਰਾਸਮੈਂਟ ਕੀਤਾ। ਉੱਥੇ ਇਹਨਾਂ ਨੇ ਆਪਦੀ ਜਿਹੜੀ ਹਾਜ਼ਰੀ ਹੈ ਉਹ ਨਹੀਂ ਪਾਈ, ਨਹੀਂ ਪਾਏ ਗਏ। ਅਸੀਂ ਪੰਜ ਵਜੇ ਇੱਥੋਂ ਚਲੇ ਗਏ ਹਾਂ, ਪਰ ਅੱਜ ਤੱਕ ਕਿੰਨੇ ਦਿਨਾਂ ਦਾ ਧਰਨਾ ਲੱਗਿਆ, ਘੱਟੋ ਘੱਟ ਵੀਹ ਦਿਨ ਹੋ ਗਏ, ਕਿਸੇ ਵੀ ਅਫਸਰ ਵੱਲੋਂ ਇਹਨਾਂ ਮੁਲਾਜ਼ਮਾਂ ਨੂੰ ਆ ਕੇ ਕੁਝ ਨਹੀਂ ਪੁੱਛਿਆ ਗਿਆ ਕਿ ਤੁਹਾਡਾ ਕੀ ਹੱਲ ਕਰੀਏ, ਕੀ ਤੁਹਾਡਾ ਹੱਕ ਹੈ, ਕਿਉਂਕਿ ਇਹ ਜਿਹੜਾ ਹੱਕ ਹੈ ਸਾਡਾ ਇਹ ਦੱਬੀ ਬੈਠੇ ਹੈ। ਇੱਥੋਂ ਦਾ ਐਕਸੀਅਨ ਹੈ ਜਿਹੜਾ ਬਲਜੀਤ ਸਿੰਘ, ਇਹ ਸਾਡੇ ਨਾਲ ਗੁੰਡਾਗਰਦੀ ਵੀ ਕਰਦਾ ਤੇ ਜਾਤੀ ਤੌਰ ਤੇ ਵੀ ਬਹੁਤ ਜ਼ਿਆਦਾ ਜਿਹੜਾ ਸਾਨੂੰ ਸ਼ਬਦ ਬੋਲਦਾ, ਇਹ ਬਹੁਤ ਮਾੜੇ। ਇਹ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਕਿ ਇਹੋ ਜਿਹੇ ਅਫਸਰਾਂ ਨੂੰ ਨੱਥ ਪਾਈ ਜਾਵੇ, ਨਹੀਂ ਤਾਂ ਜਿਹੜਾ ਸੰਘਰਸ਼ ਹੈ ਬਹੁਤ ਜ਼ਿਆਦਾ ਤੇਜ਼ ਕੀਤਾ ਜਾਊਗਾ ਜੀ।
ਕਿੰਨੇ ਬੰਦੇ ਟੈਂਕੀ ਚੜੇ ਹੋਏ ਨੇ ਜੀ?
ਸਾਡੇ ਛੇ ਬੰਦੇ ਆ ਜਿਹੜੇ ਉਹ ਟੈਂਕੀ ਤੇ ਚੜੇ ਹੋਏ ਆ। ਜੇ ਕੁਝ ਵੀ ਕੋਈ ਵੀ ਮਾਲੀ ਨੁਕਸਾਨ ਉਹਨਾਂ ਦਾ ਹੁੰਦਾ ਤਾਂ ਇਹਦੀ ਸਾਰੀ ਜ਼ਿੰਮੇਵਾਰੀ ਹੈ ਜਿਹੜੀ ਐਕਸੀਅਨ ਸਾਹਿਬ ਬਲਜੀਤ ਤੇ ਐਸਸੀ ਸਾਹਿਬ ਸਰਬਜੀਤ ਤੇ ਇੱਥੋਂ ਦਾ ਐਸਡੀਓ ਤੇ ਇੱਥੋਂ ਦਾ ਜੇਈ ਤੇ ਐਸਓ ਦੀ ਐਸਡੀਐਮ ਸਾਹਿਬ ਦੀ ਹੋਵੇਗੀ।
ਜੇ ਕੋਈ ਨਹੀਂ ਸੁਣਵਾਈ ਹੁੰਦੀ ਜੀ, ਇਸ ਤੋਂ ਬਾਅਦ ਕੀ ਕਹਾਂ?
ਇਸ ਤੋਂ ਬਾਅਦ ਜਿਹੜਾ ਸੰਘਰਸ਼ ਹੈ ਜੀ ਉਹ ਅਸੀਂ ਗੁਪਤ ਪਹਿਰੇ ਦੇ ਵਿੱਚ ਕਿੱਦਾਂ ਦਾ ਵੀ ਕਰ ਸਕਦੇ ਹਾਂ, ਕਿਹੋ ਜਿਹਾ ਵੀ ਸੰਘਰਸ਼ ਕਰ ਸਕਦੇ ਹਾਂ ਅਸੀਂ, ਉਹਦੀ ਸਾਰੀ ਜ਼ਿੰਮੇਵਾਰੀ ਇੱਥੋਂ ਦੇ ਪ੍ਰਸ਼ਾਸਨ ਦੀ ਹੋਵੇਗੀ।
प्रॉपर्टी बेचने और खरीदने के लिए संपर्क करें फेयर डील प्रॉपर्टीज।